ਧੰਨ ਧੰਨ ਬਾਬਾ ਹਰੀ ਸਿੰਘ ਜੀ ਮਹਾਰਾਜ ਉਹਨਾਂ ਦੇ ਚਰਨਾਂ 'ਚ ਆਏ। ਕਹਿਣ ਲੱਗੇ, ਕਿਵੇਂ ਆਇਆ? ਇਹ ਮਹਾਂਪੁਰਖਾਂ ਨੇ ਆਪ ਬਚਨ ਸੁਣਾਇਆ ਸੀ ਦਾਸ ਨੂੰ। ਕਹਿੰਦੇ ਜੀ ਸੰਤ ਬਣਨਾ। ਤੇ ਉਹਨਾਂ ਦੀ ਪ੍ਰੀਖਿਆ ਬੜੀ ਕਰੜੀ ਹੁੰਦੀ ਸੀ। ਹੱਥ 'ਚ ਰੁਮਾਲ ਸੀ, ਉਹਦੀ ਝੋਲੀ ਬਣਾਤੀ। ਕਹਿੰਦੇ ਜਾ ਪਹਿਲਾਂ ਆਪਣੀ ਮਾਂ ਤੋਂ ਭਿੱਖਿਆ ਲੈ ਕੇ ਆ। ਉਹ ਜਿੱਲੇ ਗਏ, ਮਾਤਾ ਕਹਿੰਦੀ ਹਰੀ ਸਿੰਘ ਫੌਜ ਚੋਂ ਵੀ ਆ ਗਿਆ ਤੇ ਖੇਤੀ ਦਾ ਕੰਮ ਵੀ ਨਹੀਂ ਕੀਤਾ, ਕਿਉਂ ਸਾਨੂੰ ਡੋਬਣ ਲੱਗਾ, ਜੀਂਦਿਆਂ ਨੂੰ ਮਾਰਨ ਲੱਗਾ, ਲੋਕ ਟੀਚਰਾਂ ਕਰਨਗੇ। ਕਹਿੰਦੇ ਮੈਨੂੰ ਮਹਾਂਪੁਰਖਾਂ ਦਾ ਹੁਕਮ ਆ, ਹੁਣ ਉਹੀ ਮੇਰੇ ਮਾਂ ਉਹੀ ਪਿਓ ਆ। ਗੁਰਦੇਵ ਮਾਤਾ, ਗੁਰਦੇਵ ਪਿਤਾ। ਉਹ ਲਿਆਉਣਾ ਫਿਰ ਪ੍ਰਸ਼ਾਦਾ ਬਾਬਾ ਜੀ ਨੇ ਛਕਣਾ, ਕੁੱਤਿਆਂ ਨੂੰ ਪਾ ਦੇਣਾ, ਇਹਨਾਂ ਨੂੰ ਦੇਣਾ ਨਾ। ਅੱਠ ਦਿਨ ਇਵੇਂ ਚੱਲਦਾ ਰਿਹਾ। ਕਹਿੰਦੇ ਅਸੀਂ ਟਾਹਲੀਆਂ ਦੇ ਪੱਤੇ ਜਿਹੜੇ ਸੀ ਨਾ ਭਰੂ ਕੇ ਖਾ ਲੈਣਾ। ਅੱਠਵੇਂ ਦਿਨ ਮੂਰਛਿਤ ਹੋ ਕੇ ਡਿੱਗ ਪਏ। ਕਹਿੰਦੇ ਬਸ ਠੀਕ ਹੈ।